ਠੀਕ ਹੈ, ਮੈਂ ਕਹਿ ਲਓ ਵੀ ਇੱਟ ਦਾ ਪੱਤਾ ਸਮਝ ਲਓ, ਇੱਟ ਦਾ ਆਪਾਂ ਕਹਿ ਲਓ ਇੱਟ ਦਾ ਪੱਤਾ ਮਾਰਦਾ, ਆਪਣਾ ਤਾਸ਼ ਖੇਡਦੇ ਆਪਾਂ, ਉਹਦੇ ਵਿੱਚ ਇੱਟ ਦਾ ਪੱਤਾ ਹੁੰਦਾ, ਜਿਹੜੀ ਇੱਟ ਨੂੰ ਥੋੜ੍ਹੀ ਜਿਹੀ ਲੰਬੀ ਕਰ ਲਓ, ਥੱਲੜੇ ਪਾਸੇ ਨੂੰ ਥੋੜ੍ਹਾ ਜਿਹਾ ਲੰਬਾ ਕਰ ਲਓ, ਉਸ ਆਕਾਰ ਦੀ ਕਾਲੇ ਰੰਗ ਦੀ ਪਹਿਲਾਂ ਆਪਾਂ ਨੂੰ ਨਾ ਜਿਹੜਾ ਕਹਿ ਲਓ ਸੁੰਡੀ ਕਰਨੀ ਬਿਲਕੁਲ ਬਿਲਕੁਲ ਜ਼ਰੂਰੀ ਹੈ। ਜਦੋਂ ਤੇਲਾ ਆਊਗਾ, ਨਾਲ ਹੀ ਆਪਣੇ ਭੁੰਡੀ ਨਾਲ ਜਿੱਥੇ ਕਿਤੇ ਭੁੰਡੀ ਆ ਜਾਵੇ ਤਾਂ ਉਹਦੀ 101% ਨਿਸ਼ਾਨੀ ਹੈ ਕਿ ਆਪਣੇ ਖੇਤ ਵਿੱਚ ਤੇਲਾ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਉਹਨੂੰ ਆਪਾਂ ਇਹ ਸਮਝ ਲੈਂਦੇ ਹਾਂ ਵੀ ਉਹ ਸੁੰਡੀ ਹੈ, ਠੀਕ ਹੈ। ਤਾਂ ਸੁੰਡੀ ਦੀਆਂ ਨਿਸ਼ਾਨੀਆਂ ਹੋਰ ਆ, ਭੁੰਡੀ ਦੀਆਂ ਨਿਸ਼ਾਨੀਆਂ ਹੋਰ ਆ। ਉਹ ਆਪਣਾ ਕਹਿ ਲਓ ਜਿਹੜਾ ਮਿੱਤਰ ਕੀੜਾ ਗਾ, ਠੀਕ ਹੈ, ਜਿਹੜਾ ਕਿ ਆਪਣੇ ਜਿਹੜਾ ਸਰੀਰ ਤੋਂ ਲੈ ਕੇ 10 ਗੁਣਾ ਜ਼ਿਆਦਾ, ਠੀਕ ਹੈ, ਆਪਣੇ ਸਰੀਰ ਦੇ ਮੁਕਾਬਲੇ 10 ਗੁਣਾ ਜ਼ਿਆਦਾ ਤੇਲੇ ਨੂੰ ਖਾਂਦਾ। ਉਹਦੀ 24 ਘੰਟੇ ਖੁਰਾਕ ਆ, ਤੇਲੇ ਨਾਲ ਕਿਤੇ ਨੇੜੇ ਹੋ ਕੇ ਜਾਂ ਕਿਤੇ ਆਪਣੇ ਫੋਨ ਦੇ ਉੱਤੇ ਵੀਡੀਓ ਕੱਢ ਕੇ ਦੇਖ ਲਓ, ਲਾਲ ਸੁੰਡੀ ਕਹਿ ਦਿੰਦੇ ਆ, ਠੀਕ ਹੈ, ਉਹਦਾ ਕੰਮ ਹੀ ਤੇਲਾ ਖਾਣਾ। ਤਾਂ ਉਹ ਵੀ ਇੱਕ ਬਹੁਤ ਵੱਡੀ ਨਿਸ਼ਾਨੀ ਹੈ। ਤੇਲੇ ਵਾਸਤੇ ਦੋ ਕੁ ਦਵਾਈਆਂ ਨੇ, ਇੱਕ ਕਨਫੀਡੋਰ ਆ ਗਈ, ਠੀਕ ਹੈ, ਇੱਕ ਅਕਟਾਰਾ ਆ ਗਈ। ਦੋ ਹੀ ਦਵਾਈਆਂ ਜਿਹੜੀਆਂ ਬਾਜ਼ਾਰ ਦੇ ਵਿੱਚ ਜ਼ਿਆਦਾ ਪ੍ਰਚਲਿਤ ਆ, ਠੀਕ ਹੈ। ਤਾਂ ਡੋਜ਼ ਇਹਨਾਂ ਦੀ ਜਿਹੜੀ ਕਨਫੀਡੋਰ ਆ ਉਹ 20 ਤੋਂ ਲੈ ਕੇ 40 ਗ੍ਰਾਮ ਜਾਂ 40 ml, ਕਿਉਂਕਿ ਦੋਨੇ ਤਰ੍ਹਾਂ ਦੀ ਆਉਂਦੀ ਹੈ। ਕਨਫੀਡੋਰ ਲਿਕੁਇਡ ਵੀ ਆਉਂਦੀ ਹੈ, ਕਨਫੀਡੋਰ 70% ਵਾਲੀ ਜਿਹੜੀ ਆਪਣੀ ਉਹ ਵੀ ਆਉਂਦੀ ਹੈ, ਸੇਵੀਆਂ ਜੀ ਵੀ ਆਉਂਦੀ ਹੈ, ਸੇਮ ਹੀ ਥਾਂ ਤਾਰਾ ਕਹਿ ਦਿੰਦੇ ਆ, ਉਹ ਵੀ ਇਵੇਂ। ਦੂਸਰੀ ਇੱਕ ਲਾਸਟ ਦੇ ਉੱਤੇ ਜਿਹੜੀ ਇੱਕ ਨਿਸ਼ਾਨੀ ਹੈ ਫਸਲ ਦੇ ਉੱਤੇ ਜਿਹੜੀ ਸੁੰਡੀ ਦੀ ਸ਼ਿਕਾਇਤ, ਸੁੰਡੀ ਕਿਹੜੀ ਹੈ, ਇੱਕ ਮੁੰਜਰ ਕੱਟ,
ਦੋ ਦੋ
ਸਾਰਿਆਂ ਨੇ ਕਿਤੇ ਨਾ ਕਿਤੇ ਦੇਖੀ ਦੇਖੀ ਹੋਊਗੀ, ਉਹ ਮੁੰਜਰਾਂ ਕੱਟ ਕੇ ਤੇ ਮੁੰਜਰਾਂ ਕੱਟ ਕੇ ਟੇਢੀਆਂ ਪਈਆਂ, ਠੀਕ ਹੈ। ਮੁੰਜਰ ਉਹਦੀ ਸੁੰਡੀ ਜਿੱਥੋਂ ਆਪਣੀ ਜਿਹੜੀ ਬੱਲੀ ਨਿਕਲਦੀ ਹੈ, ਉਹਨੂੰ ਮੁੰਜਰ ਕੱਟ ਵੀ ਕਹਿ ਦਿੰਦੇ ਆ, ਠੀਕ ਹੈ। ਤਾਂ ਉਹ ਕੀ ਆ, ਆਪਾਂ ਨੂੰ ਦਿਨੇ ਨਹੀਂ ਮਿਲਦੀ, ਠੀਕ ਹੈ। ਉਹਨੇ ਕੀ ਕਰਨਾ, ਰਾਤ ਨੂੰ ਆਉਣਾ, ਠੀਕ ਹੈ, ਮੁੰਜਰ ਕੱਟ ਕੇ ਥੱਲੇ ਵੜ ਜਾਣਾ। ਉਹਦੇ ਵਾਸਤੇ ਥੋੜ੍ਹੀ ਜਿਹੀ ਆਪਾਂ ਕਰਕੇ ਕਹਿ ਲਓ, ਠੀਕ ਹੈ, ਬਚ ਰਹੀ ਆ। ਕੋਈ ਵੀ ਕਿਸਾਨ ਭਰਾ ਜਿਵੇਂ ਮੱਕੀ ਫਸਲ ਆ ਜਾਂ ਕਣਕ ਦਾ ਫਸਲ ਆ, ਜਿਹੜਾ ਬੀਜ ਦੀ ਮੈਂ ਗੱਲ ਕਰਦਾ, ਜਿਹੜਾ ਬੀਜ ਆ ਹਰੇਕ ਸਾਲ ਆਪਾਂ ਨਵਾਂ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜਾ ਕਣਕ ਦਾ ਵੀ ਲਾ ਲਓ ਹੁੰਦਾ ਵੀ ਕਿਹੜੇ ਵਾਹਣ ਦੇ ਵਿੱਚੋਂ ਆਪਾਂ ਨੂੰ ਫਸਲ ਚੰਗੀ ਨਿਕਲਦੀ ਆ, ਕਿਹੜੇ ਵਾਹਣ ਦਾ ਆਪਣਾ ਜੰਮ ਚੰਗਾ ਗਾ, ਠੀਕ ਹੈ। ਤਾਂ ਉਹਦੇ ਵਿੱਚੋਂ ਆਪਾਂ ਜਿਹੜਾ ਬੀਜ ਰੱਖਣਾ ਗਾ, ਜਿੱਥੋਂ ਬੀਜ ਰੱਖਣਾ ਗਾ, ਤਾਂ ਉਹਦੇ ਵਿੱਚ ਇੱਕ ਥੋੜ੍ਹਾ ਜਿਹਾ ਗੌਰ ਕਰ ਲਓ ਵੀ ਉਹਦੇ ਵਿੱਚ ਜਿਹੜੇ ਆਪਣੇ ਨਦੀਨਾਂ ਦੇ ਬੀਜ ਘੱਟ ਹੋਣ, ਠੀਕ ਹੈ। ਜੇ ਕਿਤੇ ਨਦੀਨ ਹੈਗੇ ਆ ਤਾਂ ਆਪਾਂ ਜੇ ਤਾਂ ਕਿਤੇ ਥੋੜ੍ਹੇ ਮੋਟੇ ਆਪਾਂ ਸਪਰੇਅ ਕਰ ਚੁੱਕੇ ਆ ਜਾਂ ਉਹਨਾਂ ਨੂੰ ਆਪਾਂ ਹੱਥਾਂ ਨਾਲ ਵੀ ਕੱਢ ਦਈਏ, ਠੀਕ ਹੈ। ਦੂਸਰਾ ਕੀ ਆ, ਆਪਾਂ ਉਹਦੇ ਵਿੱਚ ਜਿਹੜੀ ਫੰਜੀਸਾਈਡ ਟਿਲਟ ਕਹਿਣਾ ਮੈਂ, ਟਿਲਟ ਜਾਂ ਫੋਲੀਕਿਓਰ, ਕਿਉਂਕਿ ਉਹ ਬਾਹਲੀ ਨਹੀਂ ਮੈਨੂੰ ਲੱਗਦਾ 250 ਜਾਂ 300 ਰੁਪਏ ਕਿੱਲਾ ਪੈਂਦੀ ਹੈ, ਇਦੋਂ ਜ਼ਿਆਦਾ ਨਹੀਂ ਪੈਂਦੀ। ਤਾਂ ਜਿੱਥੋਂ ਕਿਤੋਂ ਆਪਾਂ ਬੀਜ ਰੱਖਣਾ ਗਾ ਤਾਂ ਉਹਦੇ ਵਿੱਚ ਇੱਕ ਛੋਟੀ ਜਿਹੀ ਦਵਾਈ ਟਿਲਟ ਦੀ ਵੀ ਆਪਾਂ ਨਾਲ, ਕਿਉਂਕਿ ਆਪਾਂ ਤੇਲੇ ਵਾਲੀ ਤਾਂ ਮੈਂ ਨਹੀਂ ਕਹੂੰਗਾ, ਤੇਲੇ ਦੀ ਵੀ ਦਵਾਈ ਲੋੜ ਮੁਤਾਬਕ, ਠੀਕ ਹੈ, ਜਿੱਥੇ ਕਿਤੇ ਦੇਖਣ ਨੂੰ ਮਿਲਦਾ ਤਾਂ ਕਰਨੀ ਹੈ, ਨਹੀਂ ਜ਼ਰੂਰਤ ਤਾਂ ਨਹੀਂ ਕਰਨੀ। ਠੀਕ ਹੈ, ਐਂ ਨਹੀਂ ਵੀ ਆਪਾਂ ਮੰਨ ਲਓ ਆ ਬਾਈ ਜੀ ਬੈਠੇ ਆ, ਇਹਨਾਂ ਨੇ ਕਰਤੀ, ਹੋ ਸਕਦਾ ਦੂਜੇ ਬਾਈ ਜੀ ਦੇ ਨਾ ਹੋਵੇ ਖੇਤ ਦੇ ਵਿੱਚ। ਠੀਕ ਹੈ, ਤਾਂ ਆਪਾਂ ਉਹਨੂੰ ਕੋਈ ਵੀ ਦਵਾਈ ਹੈ, ਠੀਕ ਹੈ, ਉਹਨੂੰ ਲੋੜ ਮੁਤਾਬਕ। ਇੱਕ ਜਿਵੇਂ ਇਹਨਾਂ ਨੇ ਜਿਵੇਂ ਖਾਦਾਂ ਦੀ ਗੱਲ ਕੀਤੀ ਹੈ, ਬੈਲੈਂਸ ਯੂਜ਼, ਮਤਲਬ ਲੋੜ ਮੁਤਾਬਕ ਖਾਦਾਂ ਵਰਤਣੀਆਂ। ਤਾਂ ਕਣਕ ਤੋਂ ਬਾਅਦ ਥੋੜ੍ਹਾ ਜਿਹਾ ਆਪਣਾ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਆਪਣਾ ਵਾਹਣ ਵਿਹਲਾ ਹੋਊਗਾ, ਠੀਕ ਹੈ, ਲੰਮਾ ਸਮਾਂ ਕਹਿ ਲਓ। ਵੱਖਰੀ ਗੱਲ ਆ ਵੀ ਕਿਸੇ ਨੇ ਮੂੰਗੀ ਬੀਜਣੀ ਹੋਵੇ ਜਾਂ ਮੱਕੀ ਬੀਜਣੀ ਹੋਵੇ, ਉਹਨਾਂ ਨੂੰ ਛੱਡ ਕੇ ਜਿਹੜੇ ਵਾਹਣ ਆਪਾਂ ਵਿਹਲੇ ਰੱਖਦੇ ਹਾਂ, ਠੀਕ ਹੈ, ਉਹਨਾਂ ਦੇ ਵਾਹਣਾਂ ਦੇ ਵਿੱਚੋਂ ਥੋੜ੍ਹੇ ਜਿਹੇ ਆਪਾਂ ਜੇ ਮਿੱਟੀ ਦਾ ਸੈਂਪਲ ਲੈ ਲਿਆ ਕਰੀਏ ਸਾਲ ਬਾਅਦ, ਸਾਲ ਬਾਅਦ ਨਹੀਂ ਤਾਂ 2 ਸਾਲ ਬਾਅਦ, ਤਾਂ ਉਹਦੇ ਨਾਲ ਕੀ ਹੋਊਗਾ ਵੀ ਜਿਹੜੀਆਂ ਆਪਾਂ ਜਿਵੇਂ ਯੂਰੀਆ ਦੀ ਲਾ ਲਓ, ਯੂਰੀਆ ਦੀ ਡੋਜ਼ ਆਪਾਂ ਯੂਨੀਵਰਸਿਟੀ 2 ਗੱਟੇ ਸਿਫਾਰਸ਼ ਕਰਦੀ ਹੈ ਦੋਨਾਂ ਫਸਲਾਂ 'ਤੇ, ਤਾਂ ਆਪਾਂ 3, 4, 5 ਹੌਲੀ ਹੌਲੀ ਵੱਧਦੇ ਤੁਰੇ ਜਾਂਦੇ ਹਰੇਕ ਸਾਲ। ਹਰੇਕ ਸਾਲ ਆਪਾਂ ਯੂਰੀਆ ਦੀ ਡੋਜ਼ 3 ਤੋਂ ਘੱਟ ਤਾਂ ਕੋਈ ਵੀ ਹੱਥ ਖੜਾ ਕਰ ਦਿਓ ਕੋਈ ਪਾਉਂਦਾ ਹੋਵੇ। ਪਹਿਲੀ ਗੱਲ ਤਾਂ 4 ਵਾਲੀ ਬੈਠੇ ਹੋਣਗੇ ਸਾਰੇ ਜਣੇ, 4 ਤੋਂ ਘੱਟ ਤਾਂ ਕੋਈ ਆਪਾਂ ਦਿਖਾਉਂਦੇ ਹੀ ਨਹੀਂ। ਠੀਕ ਹੈ, ਜਿਹੜੇ ਕਿਸਾਨ ਵੀ ਥੋੜ੍ਹਾ ਜਿਹਾ ਠੇਕੇ 'ਤੇ ਲੈਂਦੇ ਆ, ਠੇਕਾ ਜਿਨ੍ਹਾਂ ਨੇ 75 ਤੋਂ ਲੈ ਕੇ 80 ਦੇ ਨੇੜੇ ਲੈ ਗਏ, ਤਾਂ ਉਹਨਾਂ ਨੂੰ 5 ਤੇ 6 ਵੀ ਪਾਉਣੇ ਪੈਂਦੇ ਆ ਮਜਬੂਰੀ 'ਚ। ਠੀਕ ਹੈ, ਕਿਉਂਕਿ ਉਹਨਾਂ ਦਾ ਝਾੜ, ਉਹਨਾਂ ਦਾ ਪੂਰਾ ਪੱਲਾ ਨਹੀਂ ਹੁੰਦਾ। ਠੀਕ ਹੈ, ਤਾਂ ਥੋੜ੍ਹੀ ਜਿਹੀ ਮੇਰੀ ਬੇਨਤੀ ਆ ਵੀ ਜਿਹੜੀਆਂ ਆਪਾਂ ਖਾਦਾਂ ਪਾਉਂਦੇ ਹਾਂ, ਠੀਕ ਹੈ, ਕਿਉਂਕਿ ਨੈਨੋ ਯੂਰੀਆ, ਨੈਨੋ DAP, ਠੀਕ ਹੈ, ਜਿਹੜੇ ਸੁਸਾਇਟੀ ਤੋਂ ਸਮਾਨ ਲੈਂਦੇ ਆ ਉਹਨਾਂ ਦੇ ਸਭ ਦੇ ਘਰੇ 5-5 10-10 ਸੀਸੀਆਂ ਪਈਆਂ ਹੋਣਗੀਆਂ। ਠੀਕ ਹੈ, ਸਾਡੇ ਕੋਲੇ ਵੀ ਸਵਾਲ ਆਉਂਦੇ ਵੀ ਆਪਾਂ ਇਹਦਾ ਕੀ ਕਰੀਏ। ਠੀਕ ਹੈ, ਬਹੁਤੇ ਕਿਸਾਨ ਕਹਿੰਦੇ ਆ ਵੀ ਜੀ ਗੱਟਿਆਂ ਦੇ ਨਾਲ ਦੋ ਦੋ ਲੱਗ ਕੇ ਆਉਂਦੀਆਂ। ਠੀਕ ਹੈ, ਤਾਂ ਆਉਂਦੀਆਂ ਕਿੱਥੋਂ? ਠੀਕ ਹੈ, ਭਾਰਤ ਸਰਕਾਰ ਤੋਂ ਆਉਂਦੀ ਹੈ। ਤਾਂ ਕਿਸੇ ਟਾਈਮ ਇਹ ਨਹੀਂ ਪਤਾ ਵੀ ਜਿਹੜਾ ਯੂਰੀਆ ਦਾ ਗੱਟਾ ਆਪਾਂ ਨੂੰ 267 ਰੁਪਏ ਦਾ ਜਾਂ 266 ਦਾ ਮਿਲਦਾ, ਜਦੋਂ ਕਿਤੇ ਇਹ 1500 ਦਾ ਜਾਂ 1000 ਰੁਪਏ ਦਾ ਹੋ ਗਿਆ, ਫਿਰ ਆਪਾਂ ਨੂੰ ਵਾਪਸ ਇੱਥੇ ਹੀ ਆਉਣਾ ਪੈਣਾ। ਤਾਂ ਮੈਂ ਕਹਿਣਾ ਵੀ ਹੁਣੀ ਜਿਹੜੀ ਆਪਾਂ ਫਸਲ ਨੂੰ 5, 5, 6 ਤੇ ਲਾਈ ਜਾਂਦੇ ਆ, ਹੌਲੀ ਹੌਲੀ ਉਹਨੂੰ 7 ਤੇ 8 ਤੇ 10 ਤੇ ਲੈ ਕੇ ਜਾਵਾਂਗੇ, ਕਿੱਥੋਂ ਪੂਰੀ ਕਰਾਂਗੇ ਆਪਾਂ? ਕਿਉਂਕਿ ਜਿਹੜੀ ਸਰਕਾਰ ਹੈ ਉਹ ਆਪਾਂ ਨੂੰ ਯੂਰੀਆ ਕਿਸ ਹਿਸਾਬ ਨਾਲ ਦਿੰਦੀ ਹੈ, ਉਹਨੇ ਦੇਖ ਲਿਆ ਵੀ ਯੂਨੀਵਰਸਿਟੀ ਕਿੰਨਾ ਸਿਫਾਰਸ਼ ਕਰਦੀ ਹੈ। ਪਹਿਲੀ ਗੱਲ ਤਾਂ ਹੁਣ ਆਪਾਂ 2 ਤੋਂ ਲੈ ਕੇ 3 ਫਸਲਾਂ ਤੇ ਚੱਲਦੇ, ਤੀਜੀ ਫਸਲ ਆਪਾਂ ਬਹੁਤੇ ਕਿਸਾਨ ਲੈਣ ਲੱਗ ਗਏ। ਠੀਕ ਹੈ, ਜਿਹੜੇ ਮੱਕੀਆਂ ਵਾਲੇ ਆ ਗਏ, ਮੂੰਗੀਆਂ ਵਾਲੇ ਹੋ ਗਏ, ਠੀਕ ਹੈ, ਉਹ ਤੀਜੀ ਫਸਲ ਕੋਸ਼ਿਸ਼ ਕਰਦੇ ਆ। ਤੇ ਤੀਜੀ ਫਸਲ ਦੀ ਯੂਰੀਆ DAP ਤਾਂ ਆਪਣੇ ਕੋਲ ਹੈ ਹੀ ਨਹੀਂ। ਸਰਕਾਰ ਨੇ ਨਹੀਂ ਤੀਜੀ ਫਸਲ ਗਿਣੀ ਵੀ ਹਾਂਜੀ ਇਹਦੇ ਵਾਸਤੇ ਵੀ ਹੁਣ ਲਾ ਲਓ ਜਿਨ੍ਹਾਂ ਨੇ ਮੱਕੀ ਬੀਜਣੀ ਆ, 2-2 3-3 ਗੱਟੇ ਉਹ ਹੁਣ ਮੰਗੀ ਜਾਂਦੇ ਮੱਕੀ ਵਾਲੇ। ਪਹਿਲਾਂ ਕਣਕ ਤੇ ਪਾਈ, ਉਦੋਂ ਪਹਿਲਾਂ ਝੋਨੇ 'ਚ ਵੀ ਇੱਕ ਇੱਕ ਅੱਧਾ ਅੱਧਾ ਗੱਟਾ ਸਿੱਟ ਦਿੰਦੇ ਆਪਾਂ DAP ਦਾ। ਇੰਨੀ ਖਾਦ ਖੁਰਾਕ ਪੂਰੀ ਕਿੱਥੋਂ ਹੋਊ? ਠੀਕ ਹੈ, ਤਾਂ ਮੇਰੀ ਥੋੜ੍ਹੀ ਜਿਹੀ ਸਾਨੂੰ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਲੋੜ ਮੁਤਾਬਕ ਵਰਤੋਂ ਲੱਗ ਜਾਈਏ। ਠੀਕ ਹੈ, ਕਿਉਂਕਿ ਜਦੋਂ ਕਿਤੇ ਇਹਨਾਂ ਚੀਜ਼ਾਂ ਨੂੰ ਮੰਨ ਲਓ ਨੈਨੋ DAP ਵੀ ਆ ਗਈ, ਠੀਕ ਹੈ, ਮੁੜ ਕੇ ਗੱਟੇ ਤੋਂ ਬਿਨਾਂ ਕਿੱਥੋਂ ਤੁਸੀਂ ਉਹ ਕਰਿਆ ਕਰੋਗੇ।
ਥੋੜ੍ਹੀ ਜਿਹੀ ਬੇਨਤੀ ਆ ਵੀ ਆਪਾਂ ਇੱਕ ਤਾਂ ਸ਼ਰਾਰਤ ਇਨਸਾਨ, ਚਲੋ ਦੋ ਦਾ ਮੈਂ ਨਹੀਂ ਕਹਿੰਦਾ ਵੀ ਦੋ ਤੇ, ਹੁਣ ਜਦੋਂ ਆਪਾਂ ਚਾਰ ਤੇ ਲਾਈ ਬੈਠੇ ਆ ਤਾਂ ਉਹਨੂੰ ਦੋ ਤੇ ਤਾਂ ਲਿਆ ਨਹੀਂ ਸਕਦੇ, ਠੀਕ ਹੈ। ਤਾਂ ਜੇ ਆਪਾਂ ਚਾਰ ਤੇ ਲਾਇਆ ਜਾਂ ਤਿੰਨ ਤੇ ਲਾਇਆ ਤਾਂ ਉਹਨੂੰ ਤਿੰਨ ਤੇ ਖੜਾ ਲਈਏ, ਠੀਕ ਹੈ। ਜਿੱਥੇ ਖੜੇ ਉੱਥੇ ਖੜਾ ਲਈਏ, ਉਹ ਤੋਂ ਗਾਂਹ ਨਾ ਤੁਰੇ ਜਾਈਏ, ਠੀਕ ਹੈ। ਤਾਂ ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਸੀ, ਠੀਕ ਹੈ। ਤੇ ਅੱਜ ਥੋੜ੍ਹਾ ਜਿਹਾ ਸਾਡੇ ਕੋਲ ਸਮਾਂ ਘੱਟ ਆ, ਦਫ਼ਤਰ ਦੇ ਕੰਮ ਕਾਰ ਬਾਹਲੇ ਪਏ ਆ, ਤਾਂ ਇੰਨਾ ਕੁ ਸਮਾਂ, ਠੀਕ ਹੈ ਸਿੱਧੂ ਜੀ। ਧੰਨਵਾਦ ਜੀ ਸਾਰਿਆਂ ਨੂੰ। ਹੋਰ ਕੋਈ ਕੰਮ ਕਾਰ ਹੁੰਦਾ?